ਸੁਰਜੀਤ ਹਾਕੀ ਟੂਰਨਾਮੈਂਟ ਦੇ ਜੋ ਲੱਕੀ ਡਰਾ ਨੇ ਅੱਜ ਆਲਟੋ ਕਾਰ ਕਿੰਨਾ ਦੀ ਨਿਕਲੀ ਆ, ਉਹਨਾਂ ਨੂੰ ਅੱਜ ਸੁਰਜੀਤ ਹਾਕੀ ਦੀ ਟੀਮ ਵੱਲੋਂ ਉਹਨਾਂ ਨੂੰ ਅੱਜ ਹੈਂਡਓਵਰ ਕੀਤੀ ਗਈ ਹੈ। ਸਾਡੇ ਨਾਲ ਸੁਰਜੀਤ ਹਾਕੀ ਦੇ ਪ੍ਰਧਾਨ ਆਪਾਂ ਗੱਲਬਾਤ ਕਰਦੇ ਹਾਂ। ਸਰ, ਬਤਾਲੀਵਾਂ ਸੁਰਜੀਤ ਹਾਕੀ ਟੂਰਨਾਮੈਂਟ ਦੇ ਵਿੱਚ ਅੱਜ ਜੋ ਆਲਟੋ ਕਾਰ ਦਾ ਉਹਨਾਂ ਅੱਜ ਉਹਨਾਂ ਨੂੰ ਹੈਂਡਓਵਰ ਤੁਹਾਡੇ ਵੱਲੋਂ ਜੋ
ਦੇਖੋ, ਇਹ ਸੁਰਜੀਤ ਹਾਕੀ ਵੱਲੋਂ ਬੜਾ ਵੱਡਾ ਉਪਰਾਲਾ ਵਾ। ਇਹ ਤਕਰੀਬਨ ਅਠਾਰਾਂ ਕਾਰਾਂ ਅਸੀਂ ਪਹਿਲਾਂ ਦੇ ਚੁੱਕੇ ਹਾਂ ਹਰ ਸਾਲ। ਸਾਡੀ ਜਿਹੜੀ ਸੁਸਾਇਟੀ ਦੇ ਜਿਹੜਾ ਜਿਹੜਾ ਵੀ ਸਪਾਂਸਰ ਕਰਦਾ, ਇਸ ਵਾਰ ਸਾਡੇ ਬਹੁਤ ਹੀ ਪਰਮ ਅਹ ਮਿੱਤਰ ਜਿਹੜੇ ਆ ਸਤਨਾਮ ਸਿੰਘ ਸੱਤਾ ਯੂ ਐਸ ਏ ਤੋਂ, ਉਹਨਾਂ ਨੇ ਡੋਨੇਟ ਕੀਤੀ ਆ। ਉਹਨਾਂ ਦੇ ਬਿਹਾਫ ਤੇ ਅਸੀਂ ਇਹ ਚਾਬੀ ਇਹਨਾਂ ਨੂੰ ਦਿੱਤੀ ਆ। ਇਹਨਾਂ ਬੱਚਿਆਂ ਦੀ ਨਿਕਲੀ ਹੈ, ਜਿਹੜੇ ਸਾਡੇ ਅਹ, ਬੜੇ ਲੱਕੀ ਹੈਗੇ ਬੱਚੇ ਜਿਹਨਾਂ ਦਾ ਡਰਾ ਨਿਕਲਿਆ। ਤੇ ਆਸ ਕਰਦੇ ਹਾਂ ਕਿ ਹਰ ਸਾਲ ਅਗਲੇ ਸਾਲ ਵੀ ਕਿਸੇ ਨਾ ਕਿਸੇ ਨਾ ਕਿਸੇ ਲੱਗ ਹੋਊਗੀ, ਉਹਦੀ ਨਿਕਲੂਗੀ ਤੇ ਅਸੀਂ ਅਗਲੇ ਸਾਲ ਵੀ ਦੇਵਾਂਗੇ।
ਇੱਕ ਗੱਲ ਇਹ, ਕਦੋਂ ਤੁਸੀਂ ਗੱਡੀ ਅਹ, ਦਿੱਤੀ ਜਾਂਦੀ ਹੈ, ਕਿਆ ਇਹਨਾਂ ਦੇ ਪੂਰੇ ਪੇਪਰ ਪੂਰੇ ਰੈਡੀ ਕਰਕੇ ਉਸ ਤੋਂ ਬਾਅਦ ਇਹਨਾਂ ਦੇ ਹੈਂਡਓਵਰ ਕਰ?
ਆਲਮੋਸਟ ਸਾਰੇ ਪੇਪਰ ਰੈਡੀ ਹੁੰਦੇ ਆ। ਜੇ ਕੋਈ ਕ- ਕਮੀ ਪੇਸ਼ੀ ਰਹਿ ਜੂਗੀ, ਉਹ ਵੀ ਪੂਰੀ ਕਰ ਦੇਵਾਂਗੇ।
ਬਾਬਾ ਜੀ, ਗੱਲ ਕਰੀਏ ਅੱਜ ਸੁਰਜੀਤ ਹਾਕੀ ਨੂੰ ਬਤਾਲੀਵਾਂ ਜੋ ਟੂਰਨਾਮੈਂਟ ਦੇ ਉੱਤੇ ਲੱਕੀ ਡਰਾ ਨਿਕਲਿਆ ਸੀ ਆਲਟੋ ਕਾਰ, ਅੱਜ ਹੈਂਡਓਵਰ ਤੁਹਾਡੇ ਵੱਲੋਂ ਜੋ ਹੈ ਦਿੱਤੀ ਜਾਂਦੀ।
ਮੈਂ ਇਸ ਪਰਿਵਾਰ ਨੂੰ ਪਹਿਲਾਂ ਤਾਂ ਬਹੁਤ ਵਧਾਈ ਦਿੰਦਾ। ਇਹ ਪਰਿਵਾਰ ਨੇ ਜਿਹੜੀ ਲੱਕੀ ਡਰਾ ਨਿਕਲਿਆ ਇਹਨਾਂ ਦਾ, ਇਹ ਬੱਚਾ ਰੋਜ਼ ਮੈਚ ਦੇਖਣ ਆਉਂਦਾ ਸੀ ਤੇ ਇਸ ਕਰਕੇ ਇਹਨੇ ਡਰਾ ਪਾਇਆ ਤੇ ਅੱਜ ਇਹਨਾਂ ਦੀ ਲੱਕੀ ਦੀ ਜਿਹੜੀ ਕਾਰ ਨਿਕਲੀ ਸੀ, ਅਸੀਂ ਉਹਨਾਂ ਦਾ ਅੱਜ ਹੈਂਡਓਵਰ ਕਰ ਰਹੇ ਹਾਂ। ਸਾਡੇ ਜਿਹੜੇ ਸਪਾਂਸਰ ਸੀ ਸ- ਸਤਨਾਮ ਸਿੰਘ ਸੱਤਾ ਯੂ ਐਸ ਏ ਤੋਂ, ਇੱਕ ਪਹਿਲਵਾਨ ਸੀ ਸਾਡੇ ਲਖਵਿੰਦਰਪਾਲ ਸਿੰਘ ਵਰਕਿੰਗ ਪ੍ਰਧਾਨ, ਉਹਨਾਂ ਦੇ ਨਜ਼ਦੀਕੀ ਰਿਸ਼ਤੇਦਾਰ ਵੀ ਹਨ ਤੇ ਮੈਂ ਉਹਨਾਂ ਨੂੰ ਵੀ ਸ਼ੁਭਕਾਮਨਾ ਦਿੰਦਾ ਵੀ ਤੁਹਾਨੂੰ ਆਉਂਦੇ ਸਾਲ ਇਸ ਤੋਂ ਵਧੀਆ ਹੋਰ ਵੱਡੀ ਕਾਰ ਦੇਣ।
ਪਿਛਲੇ ਕਈ ਸਾਲਾਂ ਤੋਂ ਪਹਿਲੇ ਅ, ਅ, ਨੈਨੋ ਕਾਰ ਸੀ, ਉਸ ਤੋਂ ਬਾਅਦ ਆਲਟੋ ਕਾਰ ਸ਼ੁਰੂ ਕੀਤੀ।
ਪਹਿਲਾਂ ਨੈਨੋ ਸੀ, ਫਿਰ ਆਲਟੋ ਆ ਗਈ, ਇੱਕ ਵਿੱਚ ਹੋਰ ਵੀ ਆਈ ਸੀ।
ਜੀ।
ਇੱਦਾਂ ਕੋਈ ਸਪਾਂਸਰ ਹੋਵੇ ਸਾਨੂੰ ਮਿਲ ਜਾਏ, ਅਸੀਂ ਦੋਨਾਂ ਦਿੰਦੇ ਹਾਂ।
ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਈ, ਕਿੰਨੀ ਵਾਰ ਮੈਚ ਦੇਖਣ ਆਏ ਸੀ ਤੇ ਕਿੰਨੀ ਵਾਰ ਕੂਪਨ ਪਾਏ ਸੀ?
ਦੋ ਵਾਰ।
ਦੋ ਵਾਰ ਪਾਏ ਸੀ।
ਇੱਕੋ ਵਾਰੀ ਪਾਇਆ ਹੈਗਾ, ਦੋ ਵਾਰੀ ਮੈਚ ਦੇਖਣ ਆਇਆ ਸੀਗਾ।
ਅੱਛਾ, ਦੋ ਵਾਰੀ ਮੈਚ ਇੱਕ ਕੂਪਨ ਪਾਇਆ।
ਹਾਂਜੀ।
ਕਿੱਦਾਂ ਲੱਗ ਰਿਹਾ ਅੱਜ ਆਲਟੋ ਕਾਰ ਲੈ ਕੇ ਜਾ ਰਹੇ ਹੋ?
ਬਹੁਤ ਵਧੀਆ ਲੱਗ ਰਿਹਾ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਯੂਥ ਨੂੰ? ਤੁਸੀਂ ਵੀ ਇੱਕ ਕਹਿੰਦੇ ਨੇ ਕ੍ਰਿਕਟ ਪਲੇਅਰ ਹੋ।
ਹਾਂਜੀ।
ਬਾਕੀ ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਅੱਜ ਵੀ ਜੋ ਯੂਥ ਸਪੋਰਟਸ ਵੱਲ ਘੱਟ ਦੇਖ ਰਿਹਾ ਹੈਗਾ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ
ਸਾਰਿਆਂ ਨੂੰ ਆਪਣੀ ਸਪੋਰਟਸ ਵੱਲ ਧਿਆਨ ਦੇਣਾ ਚਾਹੀਦਾ। ਇਕੱਲੀ ਪੜ੍ਹਾਈ ਦੇ ਨਾਲ ਕੁਛ ਨਹੀਂ ਹੁੰਦਾ, ਸਪੋਰਟਸ ਵੀ ਕਰਨੀ ਚਾਹੀਦੀ ਹੈ ਨਾਲ।
ਹੋ? ਅੱਜ ਲੱਖਾਂ ਵਾਲੀ ਗੱਡੀ ਲੈ ਕੇ ਜਾ ਰਹੇ ਹੋ, ਸੁਪਨੇ 'ਚ ਸੀ ਆਵੇਂ ਗਿਫਟ ਮਿਲੇਗਾ?
ਨਹੀਂ।
ਕਿੱਦਾਂ ਲੱਗ ਰਿਹਾ ਬਾਈ ਜੀ ਆਪਾਂ ਅੱਜ ਤੁਹਾਨੂੰ ਸੁਰਜੀਤ ਹਾਕੀ ਟੂਰਨਾਮੈਂਟ ਦੇ ਵਿੱਚ ਤੁਹਾਡੇ ਬੱਚੇ ਨੇ?
ਬਹੁਤ ਵਧੀਆ ਲੱਗ ਬਹੁਤ ਵਧੀਆ ਲੱਗ ਰਿਹਾ ਜੀ, ਬਹੁਤ ਵਧੀਆ ਲੱਗ ਰਿਹਾ। ਹਾਂ, ਅ, ਮੁੰਡੇ ਨੇ ਲੱਕੀ ਡਰਾਅ ਪਾਇਆ ਜੀ, ਉੱਥੇ ਬਲਟਨ ਪਾਰਕ ਖੇਡਣ ਜਾਂਦਾ ਉੱਥੇ।
ਅੱਛਾ।
ਉੱਥੋਂ ਇਹ ਲੈ ਕੇ ਆਂਦਾ ਜੀ ਕੂਪਨ ਤੇ ਦੋ ਮੈਚ ਖੇਡ ਦੇਖਣ ਜਾਂਦਾ ਜੀ ਕਦੀ ਕਦੀ।
ਅੱਛਾ।
ਤੇ ਉੱਥੇ ਇਹਦਾ ਲੱਕੀ ਡਰਾਅ ਨਿਕਲਿਆ।
ਵੀ ਸੀ ਆਵੇਂ ਅੱਜ ਪੁੱਤ- ਬੇਟੇ ਦਾ ਨਿਕਲਿਆ ਹੈਗਾ?
ਨਹੀਂ, ਉਮੀਦ ਐਡੀ ਨਹੀਂ ਸੀਗੀ, ਇਹ ਤਾਂ ਕਿ- ਕਿਸਮਤ ਨਾਲ ਨਿਕਲ ਗਿਆ। ਐਡੀ ਸੀਗਾ ਕਿ ਨਿਕਲ ਸਕਦਾ ਵੈ, ਪੱਕਾ ਨਹੀਂ ਸੀਗਾ, ਮਗਰ ਇੱਥੋਂ ਇਹ ਸ਼ੋਰ ਹੋਇਆ ਕਿ ਇਨਾਮ ਨਿਕਲਦੇ ਆ।
ਨਿਕਲਦੇ ਹੈਗੇ।
ਨਿਕਲਦੇ ਆ।
ਬਾਕੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ, ਕਿਹੜੇ ਅੱਜ ਵੀ ਘਰਾਂ 'ਚ ਬਹਿ ਕੇ ਦੇਖਦੇ ਨੇ, ਹਾਂ ਵੀ ਬੱਚਿਆਂ ਨੂੰ ਗਰਾਊਂਡਾਂ 'ਚ ਨਹੀਂ ਭੇਜਦੇ, ਉਹਨਾਂ ਨੂੰ ਕੀ ਮੈਸੇਜ ਦੇਣਾ?
ਮੈਸੇਜ ਇਹੀ ਹੈ ਕਿ ਬੱਚਿਆਂ ਨੂੰ ਆਪਣੀ ਕ੍ਰਿਕਟ ਵੱਲ, ਸਪੋਰਟਸ ਵੱਲ ਧਿਆਨ ਦੇਣਾ ਚਾਹੀਦਾ। ਪੜ੍ਹਾਈ ਦੇ ਨਾਲ ਸਪੋਰਟਸ ਵੱਲ ਵੀ ਧਿਆਨ ਦੇਣ ਬੱਚੇ। ਜਿਹੜੇ ਘਰਾਂ 'ਚ ਗੇਮਾਂ ਖੇਡੀ ਜਾਂਦੇ ਨੇ, ਉਹਨਾਂ ਸਪੋਰਟਸ ਵੱਲ ਧਿਆਨ ਦੇਣਾ ਚਾਹੀਦਾ ਨਾਲ।
ਵੀ ਦੇਖਿਆ ਅਸੀਂ ਗੱਲਬਾਤ ਕੀਤੀ ਗਈ ਹੈ ਸੁਰਜੀਤ ਹਾਕੀ ਟੂਰਨਾਮੈਂਟ ਦੇ ਵਿੱਚ ਜੋ ਇਹ ਆਲਟੋ ਕਾਰ ਉਹ ਰੱਖੀ ਗਈ ਸੀ ਤੇ ਅੱਜ ਉਹਨਾਂ ਦੇ ਹੈਂਡਓਵਰ ਕਰ ਦਿੱਤੀ ਗਈ ਹੈ। ਜੋ ਇੱਥੇ ਪਿਛਲੇ ਮੈਚ ਦੇ ਵਿੱਚ ਦੋ ਮੈਚ ਦੇ ਵਿੱਚ ਕੂਪਨ ਪਾਏ ਸੀ ਤੇ ਉਸ ਬੱਚੇ ਦਾ ਉਸ ਨੂੰ ਅੱਜ ਆਲਟੋ ਕਾਰ ਨਿਕਲੀ ਹੈ ਤੇ ਉਸ ਨੂੰ ਅੱਜ ਸੁਰਜੀਤ ਹਾਕੀ ਟੂਰਨਾਮੈਂਟ ਦੀ ਟੀਮ ਵੱਲੋਂ ਉਹਨਾਂ ਨੂੰ ਅੱਜ ਕਿਹੜੀ ਆਲਟੋ ਕਾਰ ਦਿੱਤੀ ਗਈ ਹੈ। ਸੁਨੀਲ ਮਹਾਜਨ, Jagbani ਟੀਵੀ, ਜਲੰਧਰ।